ਪੰਜਾਬ ਭਰ ਦੇ ਵਿੱਚ ਦੂਜੇ ਦਿਨ ਵੀ ਪੀਆਰਟੀਸੀ ਅਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਦੀ ਹੜਤਾਲ ਲਗਾਤਾਰ ਜਾਰੀ ਹੈ। ਬੀਤੇ ਦਿਨੀ ਕੁਝ ਪੀਆਰਟੀਸੀ ਅਤੇ ਪਨਬਸ ਮੁਲਾਜ਼ਮਾਂ ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲਏ ਜਾਣ ਤੋਂ ਬਾਅਦ ਇਸ ਹੜਤਾਲ ਦਾ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਕੱਚੇ ਕਾਮਿਆਂ ਵੱਲੋਂ ਸਰਕਾਰੀ ਬੱਸਾਂ ਨੂੰ ਨਹੀਂ ਚਲਾਇਆ ਗਿਆ। ਇੰਨਾ ਹੀ ਨਹੀਂ, ਪ੍ਰਦਰਸ਼ਨ ਦੌਰਾਨ ਕਈ ਜਗ੍ਹਾ ਉੱਪਰ ਪੁਲਿਸ ਦੇ ਨਾਲ ਭਿੜੇ ਪੀਆਰਟੀਸੀ ਅਤੇ ਪਨਬਸ ਦੇ ਕੱਚੇ ਮੁਲਾਜ਼ਮ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਮਾਮਲੇ ਵੀ ਦਰਜ ਕੀਤੇ ਗਏ ਨੇ। ਬੇਸ਼ੱਕ ਬੱਸ ਚੱਲਣ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਕਾਫੀ ਪਰੇਸ਼ਾਨੀ ਝੱਲਣੀ ਪਈ। ਮੁ- ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਨਾ ਮੰਨੇ ਜਾਣ ਤੱਕ ਹੜਤਾਲ ਜਾਰੀ ਰੱਖਣ ਦੀ ਗੱਲ ਹੈ ਜਿਹੜੀ ਆਖੀ ਜਾ ਰਹੀ ਹੈ। ਸੋ ਦੱਸ ਦਈਏ, ਪੀਆਰਟੀਸੀ ਅਤੇ ਪਨਬਸ ਦੇ ਮੁਲਾਜ਼ਮਾਂ ਨੇ ਕਿਹਾ ਉਹਨਾਂ ਦੇ ਵੱਲੋਂ ਉਸ ਸਮੇਂ ਲਈ ਹੜਤਾਲ ਜਾਰੀ ਰਹੇਗੀ ਜਦ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ। ਜੀ ਹਾਂ, ਉਹਨਾਂ ਨੇ ਕਿਹਾ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਦੇ ਮੁਲਾਜ਼ਮਾਂ ਨੂੰ ਉਕਸਾਇਆ ਗਿਆ ਹੈ ਅਤੇ ਕਈ ਥਾਵਾਂ ਤੇ ਕੁੱਟਮਾਰ ਵੀ ਕੀਤੀ ਗਈ ਹੈ। ਪਟਿਆਲਾ ਦੇ ਵਿੱਚ ਨੌਜਵਾਨਾਂ ਦੇ ਕੱਪੜੇ ਪਾੜੇ ਗਏ ਨੇ, ਕੇਸਾਂ ਦੀ ਬੇਅਦਬੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਉਹਨਾਂ ਦੇ ਸਾਥੀਆਂ ਨੂੰ ਵੀ ਮੁੜ ਤੋਂ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਹ ਮਜਬੂਰਨ ਹੜਤਾਲ ਕਰ ਰਹੇ ਨੇ। ਬੇਸ਼ੱਕ ਉਹਨਾਂ ਲੋਕਾਂ ਤੋਂ ਮਾਫੀ ਮੰਗਦੇ ਨੇ ਜੋ ਲੋਕ ਬੱਸ ਵਿੱਚ ਸਫ਼ਰ ਕਰ ਰਹੇ ਨੇ ਜਾਂ ਖੱਜਲ ਖੁਆਰ ਹੋ ਰਹੇ ਨੇ, ਪਰ ਇਸ ਸਭ ਦੇ ਪਿੱਛੇ ਸਰਕਾਰ ਜ਼ਿੰਮੇਵਾਰ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਨੇ ਕਿਹਾ ਉਹਨਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਪੁਲਿਸ ਦੀ ਨਫਰੀ ਵੀ ਵਧਾਈ ਗਈ ਹੈ। ਉਹਨਾਂ ਕਿਹਾ ਬੱਸਾਂ ਚੱਲ ਰਹੀਆਂ ਨੇ ਅਤੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਕੀ ਨਾਮ ਆ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਅੱਛਾ, ਅੱਜ ਕ- ਵੀ ਹੜਤਾਲ ਹੈ ਜਾਂ ਫਿਰ ਅੱਜ ਜਿਹੜਾ ਹੜਤਾਲ?
ਬਿਲਕੁਲ ਜੀ, ਜਿਹੜਾ ਸਾਡਾ ਪ੍ਰੋਟੈਸਟ ਆ, ਹੜਤਾਲ ਆ, ਉਹ ਜਾਰੀ ਹੈ ਜੀ। ਜਦ ਤੱਕ ਜਿਹੜੇ ਸਾਡੇ ਸਾਥੀ ਪੁਲਿਸ ਵੱਲੋਂ ਨਜਾਇਜ਼ ਗ੍ਰਿਫਤਾਰ ਕੀਤੇ ਗਏ ਨੇ ਉਹਨਾਂ ਨੂੰ ਰਿਲੀਜ਼ ਨਹੀਂ ਕੀਤਾ ਜਾਂਦਾ ਤੇ ਕਿਲੋਮੀਟਰ ਸਕੀਮ ਬੱਸਾਂ ਦਾ ਜਿਹੜਾ ਟੈਂਡਰ ਆ ਉਹ ਰੱਦ ਨਹੀਂ ਕੀਤਾ ਜਾਂਦਾ ਤੇ ਜਿਹੜੀਆਂ ਸਾਡੀਆਂ ਬਾਕੀ ਮੰਗਾਂ ਮਸਲੇ ਨੇ ਉਹਨਾਂ ਦਾ ਹੱਲ ਨਹੀਂ ਕੀਤਾ ਜਾਂਦਾ, ਉਦੋਂ ਤੱਕ ਇਹ ਹੜਤਾਲ ਜਾਰੀ ਰਹੂਗੀ ਜੀ।
ਕੱਲ੍ਹ ਨਾਲੇ ਤੁਹਾਡੇ ਸਾਥੀ ਨੂੰ ਛੱਡ ਦਿੱਤਾ ਗਿਆ ਸੀਗਾ।
ਬਿਲਕੁਲ ਜੀ, ਪਹਿਲਾਂ ਸਾਡੇ ਸਾਥੀਆਂ ਨੂੰ ਇੱਕ ਵਾਰ ਛੱਡ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਦੁਬਾਰਾ ਫਿਰ ਧੱਕੇਸ਼ਾਹੀ ਨਾਲ ਸਾਡੇ ਜਿਹੜੇ ਸਾਥੀ ਨੇ ਉਹ ਅਰੈਸਟ ਕੀਤੇ ਗਏ ਨੇ। ਸੋ ਇਸ ਦੀ ਅਸੀਂ ਨਿੰਦਾ ਕਰਦੇ ਹਾਂ। ਬਹੁਤ ਹੀ ਮਾੜੀ ਗੱਲ ਹੈ, ਇੱਕ ਲੋਕਤੰਤਰੀ ਰਾਜ ਵਿੱਚ ਸਾਨੂੰ ਆਪਣੀ ਗੱਲ ਕਹਿਣ ਦਾ ਹੱਕ ਨਹੀਂ ਦਿੱਤਾ ਜਾ ਰਿਹਾ, ਜੋ ਕਿ ਅਸੀਂ ਸਿਰਫ ਆਪਣੇ ਹੱਕ ਮੰਗ ਰਹੇ ਹਾਂ। ਕੋਈ ਇਹਨਾਂ ਤੋਂ ਇਹਨਾਂ ਦੀ ਕੁਰਸੀ ਨਹੀਂ ਮੰਗਦੇ ਸਰਕਾਰ ਤੋਂ ਜਾਂ ਮੈਨੇਜਮੈਂਟ ਤੋਂ, ਅਸੀਂ ਆਪਣੇ ਹੱਕ ਮੰਗਦੇ ਹਾਂ, ਹੱਕ ਲੈਣੇ ਆ ਤੇ ਲੈ ਕੇ ਰਵਾਂਗੇ।
ਕਿੰਨਾ ਸਮਾਂ ਹੜਤਾਲ ਜਾਰੀ ਰਹੂਗੀ ਜੇ ਤੇ ਲੋਕ
ਹੜਤਾਲ ਜਿੰਨਾ ਚਿਰ ਸਾਡੀਆਂ ਮੰਗਾਂ ਤੇ ਮਸਲਿਆਂ ਦਾ ਹੱਲ ਨਹੀਂ ਕੀਤਾ ਜਾਂਦਾ, ਲਗਾਤਾਰ ਜਿਹੜੀ ਹੜਤਾਲ ਆ ਉਹ ਜਾਰੀ ਰਹੂਗੀ।
ਲੋਕ ਜਿਹੜੇ ਨੇ ਖੱਜਲ ਖਰਾਬ ਹੋ ਰਹੇ ਨੇ ਉਹਨਾਂ ਨੂੰ?
ਦੇਖੋ ਜੀ, ਮੈਂ ਪਹਿਲਾਂ ਵੀ ਤੁਹਾਡੇ ਮਾਧਿਅਮ ਰਾਹੀਂ ਦੱਸਿਆ ਕਿ ਲੋਕਾਂ ਨੂੰ ਖੱਜਲ ਖੁਆਰ ਕਰਨ ਦੇ ਵਿੱਚ ਸਾਡਾ ਕੋਈ ਹੱਥ ਨਹੀਂ, ਲੋਕਾਂ ਨੂੰ ਸਰਕਾਰ ਖੱਜਲ ਖੁਆਰ ਕਰਦੀ ਹੈ। ਜਿੱਦਣੇ ਸਿਆਸੀ ਰੈਲੀਆਂ ਕਰਦੇ ਨੇ, ਆਪਣੇ ਪ੍ਰੋਗਰਾਮਾਂ ਤੇ ਬੱਸਾਂ ਲੈ ਕੇ ਜਾਂਦੇ ਆ, ਉਦਣ ਵੀ ਲੋਕ ਖੜ੍ਹੇ ਹੀ ਹੁੰਦੇ ਆ। ਸਾਨੂੰ ਤਾਂ ਇਹ ਪਰੇਸ਼ਾਨ ਕਰਿਆ, ਅਸੀਂ ਉਹਨਾਂ ਲੋਕਾਂ ਦੇ ਬੱਚੇ ਆ। ਸੋ ਇਹ ਇਹ ਲੋਕਾਂ ਦੇ ਪਰੇਸ਼ਾਨ ਹੋਣ ਦੇ ਵਿੱਚ ਸਿੱਧਾ ਤੇ ਸਿੱਧਾ ਸਰਕਾਰ ਦਾ ਕਸੂਰ ਆ, ਨਾ ਕਿ ਸਾਡਾ।
ਮੇਰਾ ਨਾਮ ਗੁਰਪ੍ਰੀਤ ਸਿੰਘ ਵੜੈਚ ਆ, ਮੈਂ ਪਨਬਸ P R T C contract worker union Ludhiana depot ਦਾ ਸੀਨੀਅਰ ਮੀਤ ਪ੍ਰਧਾਨ ਹਾਂ।
ਅੱਛਾ, ਕਿੰਨਾ ਕੁ ਸਮਾਂ ਜਿਹੜਾ ਹੜਤਾਲ ਰਹੂਗੀ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਬੱਸਾਂ ਦੇ ਵਿੱਚ ਜਿਹੜੇ ਜਿਹੜੇ ਵੱਡੀ ਗਿਣਤੀ ਪੁਲਿਸ ਮੁਲਾਜ਼ਮ ਵੀ ਜਿਹੜੇ ਤੈਨਾਤ ਕੀਤੇ ਗਏ ਨੇ?
ਦੇਖੋ, ਅੱਜ ਕੱਲ੍ਹ ਬੀਤੀ ਸ਼ਾਮ ਚਾਰ ਵਜੇ ਦੇ ਕਰੀਬ ਸਾਡੇ ਜਿਹੜੇ ਸਾਥੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ ਨੂੰ ਇੱਕ ਵਾਰ ਛੱਡ ਦਿੱਤਾ ਗਿਆ ਸੀਗਾ, ਪਰ ਉਹ ਇਹਨਾਂ ਨੇ ਸਾਨੂੰ ਝਾਂਸੇ 'ਚ ਲਿਆ, ਸਾਡੇ ਸਾਥੀਆਂ ਨੂੰ ਛੱਡਤਾ ਤੇ ਅਸੀਂ ਪ੍ਰੋਟੈਸਟ ਜਿਹੜੇ ਸੀ ਉਹ ਢਿੱਲੇ ਕਰ ਦਿੱਤੇ, ਤੇ ਨਾਲ ਹੀ ਇਹਨਾਂ ਨੇ ਫਿਰ ਸਾਡੇ ਸਾਥੀਆਂ ਨੂੰ ਦੁਬਾਰਾ ਅਰੈਸਟ ਕਰ ਲਿਆ। ਸਾਰੀ ਰਾਤ ਪੁਲਿਸ ਸਾਡੇ ਘਰਾਂ 'ਚ ਛਾਪੇਮਾਰੀਆਂ ਕਰਦੀ ਰਹੀ ਆ। ਲੱਗਦਾ ਕਿ ਕਿਤੇ ਨਾ ਕਿਤੇ ਸਰਕਾਰ ਜਿਹੜਾ ਕਿ ਹੱਕਾਂ ਲਈ ਲੜਦੇ ਲੋਕਾਂ ਨੂੰ ਡਰਾਉਣਾ ਚਾਹੁੰਦੀ ਹੈ, ਧਮਕਾਉਣਾ ਚਾਹੁੰਦੀ ਹੈ। ਪਰ ਸਾਡੀ ਜਿਹੜੀ ਮੰਗ ਸੀ ਕਿ ਕਿਲੋਮੀਟਰ ਸਕੀਮ ਦਾ ਟੈਂਡਰ ਮੁਕੰਮਲ ਤੌਰ ਤੇ ਰੱਦ ਕੀਤਾ ਜਾਵੇ, ਜਿੰਨਾ ਚਿਰ ਇਹ ਟੈਂਡਰ ਰੱਦ ਨਹੀਂ ਹੁੰਦਾ ਓਨਾ ਚਿਰ ਇਸੇ ਤਰ੍ਹਾਂ ਸਰਵਿਸ ਬੰਦ ਕਰਕੇ ਪ੍ਰਦਰਸ਼ਨ ਚੱਲਦੇ ਰਹਿਣਗੇ।
ਅ, ਕਈ ਜਗ੍ਹਾ ਪੁਲਿਸ ਮੁਲਾਜ਼ਮਾਂ ਦੇ ਨਾਲ ਜਿਹੜੇ ਪੀਆਰਟੀਸੀ ਮੁਲਾਜ਼ਮ ਭਿੜਤ ਵੀ ਹੋਈ ਹੈ ਤੇ ਪਰਚੇ ਵੀ ਦਰਜ ਹੋਏ ਨੇ।
ਦੇਖੋ, ਪੁਲਿਸ ਮੁਲਾਜ਼ਮਾਂ ਦਾ ਕੰਮ ਸੀ ਕਿ ਕੱਲ੍ਹ ਪੁਲਿਸ ਪੂਰੀ ਪੁਲਿਸ ਨੂੰ ਪੰਜਾਬ ਦੀ ਨੂੰ ਉਹਨਾਂ ਨੇ ਬਾਕੀ ਸਾਰਾ ਪੰਜਾਬ ਛੱਡਿਆ ਹੋਇਆ ਸੀ, ਸਾਰੀ ਪੁਲਿਸ ਜਿਹੜੀ ਸੀ ਉਹ ਪੀਆਰਟੀਸੀ ਤੇ ਰੋਡਵੇਜ਼ ਕਾਮਿਆਂ ਤੇ ਲਾਈ ਹੋਈ ਸੀ। ਪੁਲਿਸ ਨੇ ਜਾਣਬੁੱਝ ਕੇ ਸਾਡੇ ਸਾਥੀਆਂ ਨੂੰ ਉਕਸਾ ਕੇ ਕਈ ਜਗ੍ਹਾ ਦੇ ਉੱਤੇ ਝੜਪ ਕੀਤੀ, ਸਾਡੇ ਸਾਥੀਆਂ ਦੀ ਕੁੱਟਮਾਰ ਕੀਤੀ, ਕੱਪੜੇ ਪਾੜੇ, ਪਟਿਆਲੇ ਦੇ ਵਿੱਚ ਗੁਰਸਿੱਖ ਸਾਥੀ ਦੇ ਕੇਸਾਂ ਦੀ ਬੇਅਦਬੀ ਕੀਤੀ, ਕਛਹਿਰੇ ਦੀ ਬੇਅਦਬੀ ਕੀਤੀ, ਉਹਨੂੰ ਨੰਗਾ ਕਰ ਦਿੱਤਾ ਰੋਡ ਤੇ। ਮੈਂ ਤੁਹਾਡੇ ਚੈਨਲ ਦੇ ਰਾਹੀਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਇੱਕ ਨੌਜਵਾਨ ਬੰਦਾ ਜਿਹਦੀ ਕੁੜੀ ਵਿਆਹੁਣ ਵਾਲੀ ਆ, ਉਹਨੂੰ ਸੜਕ ਤੇ ਨੰਗਾ ਕਰ ਦਿੱਤਾ, ਉਹਦੀ ਵੀਡੀਓ ਚੈਨਲਾਂ ਤੇ ਘੁੰਮ ਰਹੀ ਆ, ਕੱਲ੍ਹ ਨੂੰ ਉਹਦੇ ਬੱਚੇ, ਉਹਦੀਆਂ ਧੀਆਂ ਜਦੋਂ ਵੀਡੀਓ ਦੇਖਣਗੀਆਂ ਤਾਂ ਕੀ ਬੀਤੂਗੀ? ਅੱਜ ਤੁਸੀਂ ਵੀ ਪੁੱਛ ਰਹੇ ਹੋ ਕਿ ਆਮ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਉਹ ਨੌਜਵਾਨ ਨੂੰ ਪੁੱਛ ਕੇ ਦੇਖੋ, ਜੇ ਕੱਲ੍ਹ ਨੂੰ ਉਹ ਸੁਸਾਈਡ ਕਰ ਜਾਂਦਾ ਜਾਂ ਕੋਈ ਹੋਰ ਕਦਮ ਚੱਕ ਲੈਂਦਾ, ਉਹਦਾ ਜ਼ਿੰਮੇਵਾਰ ਕੌਣ ਆ? ਸਾਨੂੰ ਲੋਕਾਂ ਨੂੰ ਜਲੀਲ ਕੀਤਾ ਜਾ ਰਿਹਾ, ਸਾਡੇ ਘਰਾਂ ਦੇ ਵਿੱਚ ਪੁਲਿਸਾਂ ਕੰਧਾਂ ਟੱਪ ਟੱਪ ਕੇ ਆ ਰਹੀਆਂ ਨੇ, ਅਸੀਂ ਵੀ ਪੰਜਾਬ ਦੇ ਆਮ ਲੋਕ ਆ। ਸੋ ਜਿਹੜੀ ਸਰਕਾਰ ਆ ਗਈ ਉਹ ਆਪਦੇ ਘਟੀਆ ਤੋਂ ਘਟੀਆ ਪੱਧਰ ਤੇ ਆ ਚੁੱਕੀ ਆ, ਹੱਕਾਂ ਲਈ ਲੜਦੇ ਲੋਕਾਂ ਨੂੰ ਦਬਾਉਣਾ ਚਾਹੁੰਦੀ ਆ, ਪਰ ਇਹ ਆਵਾਜ਼ ਦਬਣ ਵਾਲੀ ਨਹੀਂ ਆ। ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਨੇ ਪੂਰੀਆਂ ਨਹੀਂ ਕੀਤੀਆਂ ਜਾਣੀਆਂ, ਇਹ ਹੜਤਾਲ ਇਸੇ ਤਰ੍ਹਾਂ ਹੀ ਚੱਲਦੀ ਰਹੇਗੀ।
ਮੈਮ, ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਕੀਤੇ ਗਏ ਨੇ ਬੱਸ ਅੱਡੇ ਦੇ ਵਿੱਚ ਪੁਲਿਸ ਦੀ ਤੈਨਾਤੀ ਨੂੰ ਲੈ ਕੇ ਜਾਂ ਫਿਰ ਜੋ ਧਰਨਾ ਪ੍ਰਦਰਸ਼ਨ ਚੱਲ ਰਿਹਾ ਜੀ?
ਦੇਖੋ, ਲਾਅ ਐਂਡ ਆਰਡਰ the situation ਦੇ ਹਿਸਾਬ ਨਾਲ ਅਸੀਂ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਆ ਅਤੇ ਜਿਹੜੀ ਇਹ ਜਿਹੜੀ ਫੋਰਸ ਜਿਹੜੀ ਅਸੀਂ ਐਡੀਸ਼ਨ ਕੀਤੀ ਹੈ ਕੱਲ੍ਹ ਤੋਂ, ਤਾਂ ਕਿ ਕੋਈ ਸਾਨੂੰ ਦਿੱਕਤ ਨਾ ਆਵੇ ਡਿਊਟੀ 'ਚ।
ਮੈਮ, ਜਿਸ ਤਰ੍ਹਾਂ ਕਿ ਕਈ ਗੱਡੀਆਂ ਵੀ ਜਿਹੜੀਆਂ ਲਗਾਈਆਂ ਗਈਆਂ ਨੇ, ਚਾਹੇ ਵਾਟਰ ਵਾਟਰ ਕੈਨਨ ਜਾਂ ਫਿਰ ਲੱਗਦਾ ਕਿ ਜੋ ਕੱਲ੍ਹ ਝੜਪ ਹੋਈ ਉਹਨੂੰ ਦੇਖਦੇ ਹੋਏ ਜਿਹੜਾ ਅੱਜ ਪ੍ਰਬੰਧ ਜਿਹੜੇ ਨੇ ਪੁਖਤਾ ਕੀਤੇ ਗਏ?
ਦੇਖੋ, ਸਾਡੇ ਵੱਲੋਂ ਤਾਂ ਪੂਰਾ ਪੁਖਤਾ ਪ੍ਰਬੰਧ ਸਾਡੇ ਵੱਲੋਂ ਹੋਇਆ ਹੈ। ਇਨ ਕੇਸ ਜੇ ਕੋਈ ਇੱਦਾਂ ਦੀ ਸਿਚੁਏਸ਼ਨ ਬਣਦੀ ਹੈ ਤਾਂ ਸਾਡੇ ਕੋਲ ਪ੍ਰੋਪਰ ਫੋਰਸ ਹੈ ਉਸਨੂੰ ਟੈਕਲ ਕਰਨ ਲਈ।
ਅੱਛਾ, ਲੋਕਾਂ ਨੂੰ ਕੀ ਸੁਨੇਹਾ ਵਾ? ਕੁਝ ਲੋਕਾਂ ਦੇ ਮਨਾਂ ਦੇ ਵਿੱਚ ਵੀ ਜਿਹੜਾ ਡਰ ਸੀ, ਕਿਉਂਕਿ ਬੱਸ ਅੱਡੇ ਬੰਦ ਨੂੰ ਲੈ ਕੇ ਵੀ ਅਫਵਾਹਾਂ ਜਿਹੜੀਆਂ।
ਦੇਖੋ, ਫਿਲਹਾਲ ਤਾਂ ਸਮੂਥ ਚੱਲ ਰਿਹਾ। ਅਸੀਂ ਇਹਨਾਂ ਦੇ ਨਾਲ, ਪ੍ਰਸ਼ਾਸਨ ਦੇ ਨਾਲ, ਜਿਹੜਾ ਪੁਲਿਸ ਪ੍ਰਸ਼ਾਸਨ ਅਤੇ ਹੋਰ ਸਿਵਲ ਪ੍ਰਸ਼ਾਸਨ ਇਹਨਾਂ ਦੇ ਨਾਲ ਟਾਈ ਅਪ ਕਰ ਰਿਹਾ ਤਾਂ ਕਿ ਕੋਈ ਇੱਦਾਂ ਦੀ ਸਿਚੁਏਸ਼ਨ ਨਾ ਬਣੇ ਔਰ ਲੋਕਾਂ ਨੂੰ ਨਾ ਕੋਈ ਦਿੱਕਤ ਆਵੇ। ਹਾਲ ਦੀ ਘੜੀ ਪੀਸਫੁਲ ਹੈ ਸਿਚੁਏਸ਼ਨ। Thank you.
Ludhiana live ਲਈ ਸੁਰਿੰਦਰ ਸੋਨੀ ਦੀ ਰਿਪੋਰਟ।